ਕਿਵੇਂ ਆ ਬੰਤ ਮਿਰਜ਼ਾਪੁਰ ਵਾਲਿਆ? ਕਿਉਂ?
ਉਹ ਮੈਂ ਸੁਣਿਆ ਸੇਲ ਜਿਹੀ ਲੱਗੀ ਹੋਈ ਆ 500 ਵਾਲੀ ਜੀ।
500 ਵਾਲੀ ਸੇਲ ਕਿਵੇਂ?
500 ਵਾਲੀ ਸੇਲ ਥੋੜਾ ਕੋਈ ਕੁੜਤੇ ਪਜਾਮਿਆਂ ਦੀ।
ਕਿੱਥੇ?
ਸੁਣਿਆ ਮੈਂ ਤਾਂ ਵੀ ਪਿੰਡ 'ਚ।
ਹੈਂ?
ਪਿੰਡ 'ਚ ਕਹਿੰਦੇ ਨੇ ਵੀ ਸੇਲ ਲੱਗੀ ਹੋਈ ਆ, ਤੈਨੂੰ ਤਾਂ ਪਤਾ ਹੀ ਹੋਊ ਹੁਣ।
ਨਾ, ਮੈਨੂੰ ਨਹੀਂ ਪਤਾ। ਟਾਇਰ ਜਿਹਾ ਕਿੰਨੇ ਦਾ ਪਵਾਇਆ ਤੀ ਉਹ?
ਪਤਾ ਤਾਂ ਜਾਂ ਪੁਰਾਣਾ ਪਵਾਇਆ 500 ਦਾ।
ਹੈਂ?
500 ਦਾ ਪਵਾਇਆ। ਇਹਦਾ ਮੱਕੀ ਦਾ ਰੇਟ ਕਹਿੰਦੇ ਨੇ ਐਤਕੀ।
ਹੈਂ? ਹੈਂ।
ਠੀਕ ਇਹਦਾ ਕਹਿੰਦਾ 500 ਲਊ।
ਵਢਾਈ ਦਾ?
ਬਾਕੀ ਤੈਨੂੰ ਤਾਂ ਪਤਾ ਹੀ ਹੋਊ। ਇੰਨਾ ਤਾਂ ਤੂੰ ਵੀ ਬੌਲਾ ਨਹੀਂ, ਇੰਨਾ ਤਾਂ ਯਾਦ ਹੀ ਰਹਿੰਦਾ ਬੰਦੇ ਦੇ।
500 ਦਾ, ਹੈਂ? ਇਹ ਹਰੇਕ ਗੱਲ 500 ਤੇ ਕਾਹਤੋਂ ਮੁੱਕਦੀ ਆ ਕੇ?
ਨਹੀਂ, ਜਿਹੜੀ ਚੀਜ਼ ਆ 500 ਦੀ, ਉਹ ਤਾਂ ਫਿਰ ਹੁਣ ਕਹੀ ਹੋ ਜਾਊਗੀ। ਹੁਣ ਤੂੰ ਆਏ ਕਹੇ ਵੀ ਲੈ 1000 ਦੀ, ਜੇ ਮੈਂ ਇਹ ਚੀਜ਼ 1000 ਦੀ ਕਹਾਂ, ਮੈਂ ਤੈਨੂੰ 1000 ਦੀ ਵੀ ਕਹਿ ਸਕਦਾ ਸੀ ਵੀ ਭਾਈ ਸੇਲ ਲੱਗੀ ਆ 1000 ਦੀ ਉੱਥੇ। ਜਿਹੜੀ ਚੀਜ਼ ਦਾ ਮੁੱਲ ਆ ਫਿਰ ਉਹ ਤਾਂ ਹੁਣ ਕਹੀ ਜਾਂਦਾ ਹੁੰਦਾ, ਜਿਹੜੀ ਚੀਜ਼ ਜਿੰਨੇ ਕੁ ਦੀ ਹੈਗੀ ਆ 500।
ਮੈਨੂੰ ਪਤਾ ਤੇਰਾ 500 ਦੇਣਾ, ਅਸੀਂ ਕੋਈ ਨਾ ਦੇ ਦਾਂਗੇ।
ਲੈ, ਉਹ ਜਾ ਓਏ ਡੰਗਰਾ, ਮੈਂ ਕਿਹਾ ਤੈਨੂੰ।
ਕੋਈ ਨਾ ਬਈ, ਦੇ ਦੇਣੇ।
ਨਹੀਂ, ਮੈਂ ਤੂੰ ਕੇਰਾਂ ਕਹਿ ਦੇ, ਮੈਂ ਕਿਹਾ ਤੈਨੂੰ ਵੀ 500।
ਆ 500 ਹੀ ਦਾ ਹਰੇਕ ਜੀ, ਕਦੇ ਮੱਕੀ, ਕਦੇ ਟਾਇਰ, ਸਾਰਾ ਕੁਝ। 1000 ਰੁਪਏ ਦਾ, 15 ਦਾ ਟਾਇਰ ਪਾਇਆ, ਤੂੰ 500 ਹੀ ਦਾ ਤਾਂ।
ਓਏ 500 ਮੈਂ ਦੇ ਕੇ ਆਇਆ ਸੀ ਉਹਨੂੰ, 1000 ਰੁਪਇਆ ਛੱਡ ਵਾਲਾ ਫੜਾਇਆ ਉਹਨੂੰ, ਮੈਂ ਤਾਂ ਐਂ ਕਿਹਾ ਤੈਨੂੰ।
ਕੋਈ ਨਾ ਦੇ ਦਾਂਗੇ ਬਾਈ ਤੇਰਾ।
ਓਏ ਮੈਂ ਕਿਹੜਾ ਮੰਗੇ ਨੇ।
ਹੁਣੀ ਲੈ ਲਾ ਕੇ ਫੇਰ ਦੇਵਾਂ।
ਹੁਣ
ਏਦੂ ਬਾਅਦ 500 ਦਾ ਨਾਂ ਨਾ ਆ ਜੇ, ਤੇਰੇ ਚਾਟੇ ਪੈਣਗੇ। ਨਹੀਂ, ਆ ਫੜ 500।
ਜੇ ਲੈ ਹੈਗੇ ਨੇ ਤਾਂ ਕੋਈ ਤੰਗ ਵੀ ਨਹੀਂ।
ਆ ਫੜ ਬਈ, ਇਹਦਾ ਉਧਾਰਾ ਫੜਾ ਦੀਂ 500 ਰੁਪਈਆ। ਹੁਣ ਕੱਲ ਪਰਸੋਂ ਦਾ ਹਰੇਕ ਗੱਲ 500 ਦੀ ਮੁੱਕਦੀ ਤੀ ਆ ਕੇ।
ਨੋਟ ਹੈ ਬਈ 500।
ਆ ਇੱਕ ਹੀ ਦਿੱਤਾ, ਇੱਕ ਹੀ। ਠੀਕ ਹੈ। ਹਰੇਕ ਗੱਲ 500 ਤੇ ਮੁੱਕਦੀ ਤੀ।
ਨਾ ਦੇਖ, ਜਦੋਂ ਮਰਜ਼ੀ ਤੇਰੇ ਲਈ ਬੂਹੇ ਖੁੱਲ੍ਹੇ ਨੇ, ਜਿੰਨੇ ਪੈਸਿਆਂ ਦੀ ਲੋੜ ਹੈ ਭਾਈ, 2000 2500 ਤੱਕ ਲੈ ਜਾ ਸਕਦੇ।
ਬਸ ਠੀਕ।
ਬਾਹਲੀ ਆਪਣੇ ਚ ਵੀ ਗੁੰਜਾਇਸ਼ ਨਹੀਂ ਹੈਗੀ, ਤੈਨੂੰ ਪਤਾ ਮੇਰੀਆਂ ਕਬੀਲਦਾਰੀਆਂ ਨੇ।
ਆ ਠੀਕ ਹੈ, ਧੰਨਵਾਦ ਬਈ ਡੰਗ ਸਾਰਿਆ ਤਾਂ।
ਨਾ
ਆ 500 ਮੋੜਤਾ ਤੇਰਾ। ਹੁਣ ਕੱਲ ਪਰਸੋਂ ਦੇ ਹਰੇਕ ਗੱਲ 500 ਤੇ ਮੁੱਕਦੀ ਤੀ, ਅੱਜ ਆਪਾਂ ਲਾਂਭਾ
ਮੈਂ ਤਾਂ ਉਧਰ ਕੋੜਾ ਨੇਮ ਦਬਾਲਾ, ਮੈਂ ਤਾਂ ਤਾਂ ਕਿਹਾ ਸੀ ਉਹਦੇ ਜੱਦੇ।
ਇੱਕ ਵਾਰੀ ਤਾਂ ਤੂੰ 1000 ਰੁਪਈਆ ਮੰਗਿਆ ਸੀਗਾ।
ਕਿਹਾ, ਕਹਿੰਦਾ ਵੀ ਮੋਟਰਸਾਈਕਲ ਦੀ ਪਾਰਟੀ ਕਰੀਏ। ਤੈਂ ਕਿਹਾ ਨਹੀਂ ਉਹਦੇ, ਮੈਂ ਕਿਹਾ ਭਾਈ 500 ਲੱਗ ਗਿਆ, ਪਾਰਟੀ ਕਾਹਦੀ ਹੈ ਮੇਰੀ ਤਾਂ।
ਫਿਰ ਉਹੀ ਗੱਲ ਹੈ ਨਾ, ਹਰੇਕ ਗੱਲ 500।
ਉਹ ਫਿਰ ਲੱਗਿਆ ਵੀ 500 ਆ।
ਆਈਂ ਮੈਂ ਇੱਕ ਵਾਰੀ ਬਈ ਇਹ ਤੋਂ 1000 ਰੁਪਈਆ ਫੜ ਲਿਆ ਤੀ। ਉਦੋਂ ਹਰੇਕ ਚੀਜ਼ 1000 ਦੀ ਆਉਣ ਲੱਗ ਗਈ ਤੀ।
ਉਹ ਨਹੀਂ, ਉਹ ਹੈ ਉਹੀ ਜਵਾਕਾਂ ਵਾਲੀਆਂ।
ਚੰਗਾ ਫਿਰ ਮੈਂ ਡੇਅਰੀ ਜਾਂਦਾ। ਚੰਗਾ, ਚੰਗਾ।